ਬਠਿੰਡਾ ਦੀਆਂ ਇਹ ਤੁਸੀਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਔਰਤਾਂ ਨੇ ਇੱਕ ਵੱਡੀ ਮਿਸਾਲ ਕਾਇਮ ਕੀਤੀ ਹੈ। ਸੋ ਅੱਜ ਕੱਲ੍ਹ ਔਰਤਾਂ ਕਿਸੇ ਵੀ ਖੇਤਰ ਦੇ ਵਿੱਚ ਬੜੀਆਂ ਮੱਲਾਂ ਮਾਰ ਰਹੀਆਂ ਨੇ, ਪਰ ਹਮੇਸ਼ਾ ਹੀ ਜਿਹੜੇ ਮਰਦ ਗੋਤਾਖੋਰ ਨੇ ਉਹ ਵੇਖਣ ਨੂੰ ਮਿਲਦੇ ਨੇ ਅਕਸਰ ਜਾਨ ਬਚਾਉਂਦੇ ਹੋਏ। ਤਾਂ ਬਠਿੰਡਾ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਕਿ ਸਾਰਿਆਂ ਦੇ ਇੱਕ ਵਾਰ ਤਾਂ ਚੁਕੰਨਾ ਕਰ ਦੇਣਗੀਆਂ ਜਾਂ ਕਹਿ ਸਕਦੇ ਹਾਂ ਰੌਂਗਟੇ ਖੜੇ ਕਰ ਦੇਣਗੀਆਂ ਕਿ ਮਹਿਲਾਵਾਂ ਇਹ ਵੀ ਕਰ ਸਕਦੀਆਂ, ਕਿਉਂਕਿ ਸਾਰਿਆਂ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਮਰਦ ਤਾਂ ਕਰ ਸਕਦੇ ਨੇ ਪਰ ਇਹ ਕੰਮ ਇਹ ਨਹੀਂ ਕਰ ਸਕਦੀ। ਪਰ ਅੱਜ ਮਹਿਲਾਵਾਂ ਨੇ ਉਹ ਕਰ ਦਿਖਾਇਆ ਹੈ ਜੋ ਕਿ ਇੱਕ ਬੜੀ ਮਿਸਾਲ ਹੈ, ਕਿਉਂਕਿ ਹਰੇਕ ਨੂੰ ਡਰ ਲੱਗਦਾ। ਇੱਕ ਫੀਮੇਲ ਜਦੋਂ ਅਸੀਂ ਦੇਖਦੇ ਹਾਂ ਕਾਰਨਰ ਤਾਂ ਪਾਣੀ ਦੇ ਵਿੱਚ ਛਾਲ ਮਾਰਨ ਤੋਂ ਹਰੇਕ ਔਰਤ ਡਰਦੀ ਹੈ, ਪਰ ਬਠਿੰਡਾ ਦੇ ਵਿੱਚ ਕੁਝ ਮਹਿਲਾਵਾਂ ਨੇ ਇੱਕ ਸ਼ਰਾਬੀ ਵਿਅਕਤੀ ਨੂੰ, ਜੋ ਕਿ ਨਸ਼ੇ ਦੇ ਵਿੱਚ ਧੁੱਤ ਸੀ, ਉਸ ਨੂੰ ਬਚਾ ਕੇ ਇੱਕ ਮਿਸਾਲ ਕਾਇਮ ਕੀਤੀ ਹੈ ਜਦੋਂ ਉਹ ਡੁੱਬ ਰਿਹਾ ਹੁੰਦਾ। ਸੋ ਸ਼ਰਾਬ ਦੇ ਨਸ਼ੇ ਦੇ ਵਿੱਚ ਅਕਸਰ ਅਸੀਂ ਵੇਖਦੇ ਹਾਂ ਕਿਤੇ ਰੋਡ ਤੇ ਗਿਰੇ ਹੋਏ ਵਿਅਕਤੀ ਪਾਏ ਜਾਂਦੇ ਨੇ, ਕਿਤੇ ਨਾਲਿਆਂ ਵਿੱਚ ਗਿਰੇ ਵਿਅਕਤੀ ਪਾਏ ਜਾਂਦੇ ਨੇ। ਸੋ ਇਹ ਬੰਦਾ ਨਹਿਰ ਦੇ ਵਿੱਚ ਡਿੱਗ ਗਿਆ ਤੇ ਉਸ ਤੋਂ ਬਾਅਦ ਜਦੋਂ ਕੋਈ ਆਸੇ-ਪਾਸੇ ਮਰਦ ਗੋਤਾਖੋਰ ਨਹੀਂ ਸੀ ਮੌਜੂਦ ਤਾਂ ਕਿਸੇ ਦਾ ਵੀ ਇੰਤਜ਼ਾਰ ਕੀਤੇ ਬਗੈਰ ਮਹਿਲਾਵਾਂ ਨੇ ਉਹ ਜਿਹੜੀਆਂ ਨਹਿਰ 'ਚ ਕੁੱਦ ਜਾਂਦੀਆਂ ਨੇ ਤੇ ਮਰਦ ਨੂੰ ਬਚਾਉਂਦੀਆਂ ਨੇ। ਸੋ ਅਕਸਰ ਕਹਿੰਦੇ ਆ ਕਿ ਜਿਹੜੇ ਮਰਦ ਹੁੰਦੇ ਨੇ ਉਹਨਾਂ ਦੀ ਕਾਮਯਾਬੀ ਦੇ ਪਿੱਛੇ ਔਰਤ ਦਾ ਹੱਥ ਹੁੰਦਾ। ਤਾਂ ਜੇ ਇਹ ਵੀ ਹੁਣ ਕਹਿ ਸਕਦੇ ਹਾਂ ਅਸੀਂ ਕਿ ਮਰਦ ਦੀ ਜਿਹੜੀ ਜਾਨ ਬਚਾਈ ਗਈ ਹੈ ਉਹ ਔਰਤਾਂ ਦੇ ਵੱਲੋਂ ਬਚਾਈ ਗਈ ਹੈ। ਸੋ ਇਹ ਕਹਿ ਸਕਦੇ ਹਾਂ ਕਿ ਐਪਰੀਸ਼ੀਏਟ ਕਰਨਾ ਬਣਦਾ ਹੈ ਕਿ ਹੁਣ ਇਹ ਵੀ ਕਿਹਾ ਜਾ ਸਕਦਾ ਕਿ ਔਰਤਾਂ ਹੁਣ ਇਹ ਵੀ ਕਰ ਸਕਦੀਆਂ ਨੇ। ਸੋ ਇੱਕ ਬੜੀ ਮਿਸਾਲ ਕਾਇਮ ਕੀਤੀ ਗਈ ਹੈ ਔਰਤਾਂ ਦੇ ਵੱਲੋਂ। ਕਿਸੇ ਦੀ ਜ਼ਿੰਦਗੀ ਦੀ ਕੀ ਇੰਪੋਰਟੈਂਸ ਹੁੰਦੀ ਹੈ ਉਹ ਇਹ ਵੀਡੀਓ ਰਾਹੀਂ ਤੁਸੀਂ ਬਖੂਬੀ ਸਮਝ ਸਕਦੇ ਹੋ। ਸੋ Daily Post Punjab Haryana Himachal ਦੇ ਜ਼ਰੀਏ ਅਕਸਰ ਅਸੀਂ ਤੁਹਾਡੇ ਨਾਲ ਅਜਿਹੀਆਂ ਵੀਡੀਓਜ਼ ਸ਼ੇਅਰ ਕਰਦੇ ਹਾਂ ਜੋ ਕਿ ਤੁਹਾਨੂੰ ਅਵੇਅਰ ਕਰ ਸਕਣ। ਸੋ ਇਹ ਇੱਕ ਬੜੀ ਮਿਸਾਲ ਹੈ ਜਿਹੜੀ ਉਹ ਕਾਇਮ ਕੀਤੀ ਗਈ ਔਰਤਾਂ ਦੇ ਵੱਲੋਂ, ਜਿਹੜੀ ਇਹ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰ ਰਹੇ ਹਾਂ। ਇਹ ਕਹਿ ਸਕਦੇ ਹਾਂ ਕਿ ਹੋਰਨਾਂ ਔਰਤਾਂ ਨੂੰ ਵੀ ਇੱਕ ਵਾਰੀ ਉਹਨਾਂ ਦਾ ਜਿਹੜਾ ਮੋਟੀਵੇਸ਼ਨਲ ਲੈਵਲ ਹੈ ਉਸ ਨੂੰ ਵਧਾਉਣ ਦੇ ਵਿੱਚ ਜ਼ਰੂਰ ਹੈਲਪ ਕਰੇਗੀ।
ਇਹ ਵਿਚਾਰਾ ਡੁੱਬ ਗਿਆ ਸੀ, ਅਸੀਂ ਚੁੰਨੀਆਂ ਪਾ ਕੇ ਇਹਨੂੰ ਕੱਢ ਲਿਆ।
ਕੱਢ ਲਿਆ। ਕਾਰਨ ਕੀ ਸੀ, ਡੁੱਬਿਆ ਕਿਵੇਂ ਇਹ?
ਹਾਂ, ਹੈਂ, ਪਤਾ ਨਹੀਂ ਉੱਥੋਂ ਡਿੱਗ ਗਿਆ ਇਹ।
ਡੁੱਬਿਆ ਕਿਵੇਂ? ਅੱਛਾ, ਕੋਈ ਸ਼ਰਾਬ ਵਗੈਰਾ ਪੀਤੀ ਵੀ ਇਹਦੀ?
ਹਾਂ, ਸ਼ਰਾਬ ਵੀ ਪੀਤੀ ਵੀ ਹੈ। ਬੁੱਢੀਆਂ ਨੇ ਵਿਚਾਰੀਆਂ ਨੇ ਦੇਖ ਲਿੱਤਾ, ਅਸੀਂ ਚੱਕ ਲਿੱਤਾ ਇਹਨੂੰ।
ਬੰਦਾ ਡੁੱਬ ਗਿਆ ਸੀ, ਉਹਨੂੰ ਬਚਾਇਆ ਵਿਚਾਰੇ ਬੁੱਢੇ ਨੂੰ।
ਕਿਵੇਂ ਪਤਾ ਲੱਗਿਆ ਤੁਹਾਨੂੰ?
ਵਿਚਾਰਾ ਉਹਨੂੰ ਡੁੱਬ ਗਿਆ ਸੀ, ਤਾਂ ਕਰਕੇ ਰੋਟੀ ਖਾ ਰਹੇ ਸੀ ਅਸੀਂ ਚੁੰਨੀ ਪਾ ਕੇ।
ਅੱਛਾ, ਚੁੰਨੀ ਦੁਪੱਟਾ ਪਾ ਕੇ ਕੱਢ ਲਿਆ।
ਹਾਂ,
ਠੀਕ ਹੈ ਬੰਦਾ ਹੁਣ ਸੁਰੱਖਿਅਤ ਹੈ?
ਠੀਕ ਹੈ ਵਿਚਾਰਾ।
ਠੀਕ ਹੈ।
ਪਤਾ ਲੱਗਿਆ ਕੌਣ ਸੀ ਬੰਦਾ ਉਹ?
ਐਂ ਪਤਾ ਕੋਈ ਨਹੀਂ।
ਟਾਈਮਾਂ ਦਾ ਕੋਈ ਨਹੀਂ ਪਤਾ।